ਮਿੱਤਰੋ, ਬੰਦਾ ਹਮੇਸ਼ਾ ਉਸ ਜਗ੍ਹਾ ਤੇ ਜਾਂਦਾ ਹੁੰਦਾ ਜਿੱਥੋਂ ਬੰਦੇ ਦਾ ਫਾਇਦਾ ਹੋਵੇ। ਗੱਲ ਨਿੱਕੀ ਜੀ ਦੱਸ ਦਿੰਨਾ, ਫੌਜੀ ਤੁਸੀਂ ਕਦੇ ਵੀ ਦੇਖ ਲਿਓ ਕੰਟੀਨ ਵੱਲ ਨੂੰ ਜਾਊਗਾ ਵੀ ਮੇਰਾ ਕਾਰਡ ਬਣਿਆ ਹੋਇਆ, ਮੈਨੂੰ ਘਰ ਦਾ ਰਾਸ਼ਨ ਵੀ ਸਸਤਾ ਮਿਲ ਜੂ ਤੇ ਮੈਨੂੰ ਫਣ ਸਣ ਦਾ ਸਮਾਨ ਵੀ ਸਸਤਾ ਮਿਲ ਜੂ। ਤੇ ਜੇ ਗੱਲ ਕਰ ਲਈਏ ਸ਼ਰਾਬੀ ਬੰਦੇ ਦੀ, ਸ਼ਰਾਬੀ ਨਾ ਐਂ ਸੋਚਦਾ ਹੁੰਦਾ ਵੀ ਕਿਹੜੇ ਹਾਤੇ ਵਾਲਾ ਵਧੀਆ ਮੀਟ ਬਣਾਉਂਦਾ ਤੇ ਕਿਹੜਾ ਵਾਜਬ ਰੇਟ 'ਚ ਬ- ਬਣਾਉਂਦਾ, ਕਿੱਦਾਂ ਦੀ ਕੁਆਲਿਟੀ ਦਿੰਦਾ। ਤੇ ਜੇ ਗੱਲ ਕਰ ਲਈਏ ਨਾ ਹੁਣ ਕਿਸਾਨ ਦੀ, ਕਿਸਾਨ ਵੀ ਹਮੇਸ਼ਾ ਉਸ ਪ- ਦੁਕਾਨ ਤੇ ਆਉਂਦਾ ਹੁੰਦਾ ਜਿੱਥੋਂ ਉਹਨੂੰ ਵਧੀਆ ਕੁਆਲਿਟੀ ਦੀਆਂ ਦਵਾਈਆਂ ਬਹੁਤ ਵਾਜਬ ਰੇਟਾਂ ਦੇ ਵਿੱਚ ਮਿਲ ਜਾਣ, ਜਿੱਥੋਂ ਦਾ ਬਹੁਤ ਵੱਡਾ ਫਾਇਦਾ ਹੋ ਜੇ। ਇਹ ਗੱਲ ਕਿਉਂ ਕੀਤੀ ਹੈ ਮਿੱਤਰੋ, ਸਾਹਮਣੇ ਨਾ ਨੀਲੇ ਰੰਗ ਦੀਆਂ ਦੋ ਸਪਰੇਅ ਵਾਲੀਆਂ ਢੋਲੀਆਂ ਟੰਗੀਆਂ ਹੋਈਆਂ ਨੇ, ਇਹਦੇ ਸਾਹਮਣੇ ਖਾਲਸਾ ਪੈਸਟੀਸਾਈਡ ਹੈ, ਪੁਲਿਸ ਲਾਈਨ ਰੋਡ ਤੇ ਅੱਜ ਸੰਗਰੂਰ ਪਹੁੰਚੇ ਆ। ਮੈਂ ਤੁਹਾਨੂੰ ਤਾਂ ਵੀਡੀਓ ਦੇ ਜ਼ਰੀਏ ਦੱਸ ਰਿਹਾ ਵੀ ਇੱਥੇ ਨਾ ਬਹੁਤ ਕਿਸਾਨ ਭਰਾ ਆਉਂਦੇ ਨੇ ਜਿਹੜੇ ਆਪਣਾ ਹਜ਼ਾਰਾਂ ਰੁਪਈਆਂ ਦਾ ਸਿੱਧਾ ਹੀ ਫਾਇਦਾ ਕਰਾ ਕੇ ਲੈ ਜਾਂਦੇ ਆ। ਕਿਹੜੀ ਦਵਾਈ ਕੀ ਰੇਟ 'ਚ ਮਿਲ ਜਾਂਦੀ ਹੈ, ਖਾਲਸਾ ਜੀ ਫੁੱਲ ਡਿਟੇਲ ਦੇ ਵਿੱਚ ਦੱਸ ਦਿੰਦੇ ਨੇ। ਤੇ ਕਿਹੜਾ ਪ੍ਰੋਡਕਟ ਅੱਜ ਕੱਲ੍ਹ ਲਾਹੇਵੰਦ ਹੈ, ਆਪਾਂ ਖਾਲਸਾ ਜੀ ਤੋਂ ਉਹ ਵੀ ਪੁੱਛਾਂਗੇ। ਤੇ ਪਹਿਲਾਂ ਤੁਹਾਨੂੰ ਖਾਲਸਾ ਜੀ ਤੋਂ ਮਿਲਾਉਣੇ ਆ, ਬਾਕੀ ਆਪਾਂ ਸਾਰੀਆਂ ਗੱਲਾਂ ਬਾਤਾਂ ਹੀ ਜਾਣ ਲੈਂਦੇ ਆ। ਆ ਜਾ ਬਈ, ਏਸੀ ਲੱਗਿਆ ਹੋਇਆ ਸਾਹਮਣੇ, ਚਿੱਟੇ ਰੰਗ ਦਾ ਕਾਗਜ਼ ਤਾਂ ਲਟਕਾਇਆ ਪਿਆ ਵੀ ਬਾਹਰਲੀ ਗਰਮੈਸ਼ ਅੰਦਰ ਨਾ ਆ ਜੇ। ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬਾਈ।
ਤੇ ਇੱਧਰਲੇ ਪਾਸੇ ਆ ਜਾਈਏ ਤੇ ਇੱਧਰ ਸਾਡੇ ਬਾਪੂ ਹੋਰੀ ਆਏ ਹੋਏ ਨੇ, ਕਿਹੜੇ ਕਿਹੜੇ ਪਿੰਡੋਂ ਆਏ ਹੋਏ ਨੇ ਤੁਹਾਨੂੰ ਸਾਰਿਆਂ ਦੇ ਨਾਲ ਹੀ ਮਿਲਾ ਦਾਂਗੇ। ਪਹਿਲਾਂ ਖਾਲਸਾ ਜੀ ਨੂੰ ਮਿਲਾ ਦਈਏ, ਉਹ ਤੋਂ ਬਾਅਦ ਨਾ ਰਿਵਿਊ ਲਵਾਂਗੇ ਵੀ ਕਿੱਥੋਂ ਕਿਹੜੀ ਸੰਗਤ ਆਈ ਹੋਈ ਹੈ, ਕੀ ਗੱਲਬਾਤ ਹੈ। ਹੋਰ ਖਾਲਸਾ ਜੀ, ਕੀ ਹਾਲ ਚਾਲ ਨੇ?
ਜਮਾ ਚੜ੍ਹਦੀ ਕਲਾ ਬਾਈ।
ਮੈਂ ਨਾ ਗੱਲ ਇਹ ਕਹਿ ਕੇ ਆਇਆ, ਮੈਂ ਕਿਹਾ ਹਮੇਸ਼ਾ ਬੰਦਾ ਫਾਇਦੇ ਵੱਲ ਨੂੰ ਭੱਜਦਾ।
ਹਾਂ, ਸਹੀ ਗੱਲ ਆ ਬਾਈ,
ਫੌਜੀ ਕੰਟੀਨ ਚੋਂ ਜਾਂਦਾ ਹੁੰਦਾ ਵੀ ਮੈਨੂੰ ਮੇਰਾ ਕਾਰਡ ਬਣਿਆ ਹੋਇਆ, ਮੈਨੂੰ ਸਸਤਾ ਮਿਲ ਜੂ ਸਮਾਨ ਹੈ।
ਮੈਨੂੰ ਸਸਤਾ ਮਿਲ ਜੂ ਬਾਈ। ਹਾਂ ਬਿਲਕੁਲ,
ਸ਼ਰਾਬੀ ਉਧਰ ਨੂੰ ਜਾਂਦਾ ਹੁੰਦਾ ਵੀ ਕਿਹੜੇ ਹੱਥ ਵਾਲਾ ਵਧੀਆ ਚਿਕਨ ਬਣਾਉਂਦਾ ਹੈ, ਸਸਤਾ ਕਿਹੜਾ ਦਿੰਦਾ ਹੈ।
ਚਿਕਨ ਬਣਾਉਂਦਾ, ਸਹੀ ਗੱਲ ਆ ਬਾਈ। ਹਾਂ,
ਤੇ ਕਿਸਾਨ ਹਮੇਸ਼ਾ ਉੱਥੇ ਆਉਂਦੇ ਆ ਜਿੱਥੋਂ ਸਸਤੀਆਂ ਦਵਾਈਆਂ ਮਿਲਣ ਵਧੀਆ ਰੇਟ ਦੇ ਵਿੱਚ।
ਜਿੱਥੋਂ ਸਸਤੀਆਂ ਦਵਾਈਆਂ ਮਿਲਦੀਆਂ, ਹੁਣ ਵਧੀਆ ਰੇਟ ਹੋਵੇ ਤੇ ਕੰਮ ਵਧੀਆ ਕਰਨਾ।
ਹਾਂ, ਕੰਮ ਵਧੀਆ ਕਰਨ। ਤੇ ਅੱਜ ਤਾਂ ਕਰਕੇ ਸੰਗਰੂਰ ਆਏ ਮਿੱਤਰੋ, ਬਹੁਤ ਕਿਸਾਨ ਭਰਾ ਨਾ ਪੱਕੇ ਤੌਰ ਤੇ ਖਾਲਸਾ ਜੀ ਨਾਲ ਜੁੜੇ ਹੋਏ ਨੇ।
ਠੀਕ ਹੈ ਜੀ।
ਤੇ ਅੱਜ ਕੱਲ ਕਿਹੜਾ ਪ੍ਰੋਡਕਟ ਲਾਹੇਵੰਦ ਹੈ, ਕਿਹੜਾ ਕੀ ਰੇਟ ਦੇ ਵਿੱਚ ਮਿਲ ਜੂਗਾ, ਸਾਰਾ ਕੁਝ ਹੀ ਦੱਸ ਦੇਣਗੇ। ਤੇ ਖਾਲਸਾ ਜੀ, ਕੱਲੀ ਕੱਲੀ ਚੀਜ਼ ਡਿਟੇਲ ਦੇ ਵਿੱਚ ਦੱਸ ਦਿਓ, ਆਪਾਂ ਲੰਮੀ ਵੀਡੀਓ ਵੀ ਨਹੀਂ ਬਣਾਉਂਦੇ ਹਨਾ, ਸ਼ਾਰਟ ਦੇ ਵਿੱਚ ਹੀ ਬਣਾਵਾਂਗੇ ਅੱਜ।
ਹਾਂ ਜੀ ਹਾਂ, ਸ਼ਾਰਟ ਦੇ ਵਿੱਚ ਹੀ ਬਣਾਵਾਂਗੇ ਬਾਈ।
ਤੇ ਦੱਸਿਓ ਵੀ ਕਿਹੜਾ ਪ੍ਰੋਡਕਟ ਕੀ ਕਾਰਨ ਹੈ।
ਤੇ ਹੁਣ ਜਿਵੇਂ ਆਪਣਾ ਵੀਰੇ ਝੋਨਾ ਲੱਗ ਗਿਆ, ਠੀਕ ਹੈ, ਤੇ ਥੋੜਾ ਮੋਟਾ ਵਾਹਣ ਮੱਕੀਆਂ ਮੁੱਕੀਆਂ ਵਾਲਾ ਰਹਿੰਦਾ ਹੈਗਾ, ਠੀਕ ਹੈ।
ਹਾਂਜੀ ਜੀ। ਹੂੰ
ਹੁਣ ਆਪਣਾ ਪਹਿਲਾ ਰੇਹ ਚੱਲਦਾ, ਜਿਵੇਂ ਕਿਸੇ ਦਾ ਦੂਜਾ, ਕਿਸੇ ਦਾ ਤੀਜਾ ਚੱਲਦਾ।
ਬਿਲਕੁਲ ਜੀ।
ਝੋਨੇ ਬਾਈ ਹੁਣ ਅੜੇ ਜੇ ਪਏ ਨੇਗੇ, ਉਸ ਤਾਂ ਪੁਰਾ ਪਰਾ ਜਿਹਾ ਚੱਲਦਾ, ਇਹਦੇ ਕਰਕੇ ਅੜੇ ਪਏ ਨੇ, ਗਰੋਥ ਜੀ ਰੁਕੀ ਪਈ ਆ, ਪੀਲੇ ਜੇ ਹੋਏ ਪਏ ਨੇਗੇ, ਹਨਾ।
ਹਾਂ, ਚੱਲ ਤਾਂ ਪਏ ਬਣ ਕੇ ਗਰੋਥ ਜੀ ਰੁਕ ਗਈ। ਹਾਂ ਜੀ
ਉਹਦੇ ਤੋਂ ਬਾਈ ਆਪਣਾ ਆਹ ਪ੍ਰੋਡਕਟ ਆਉਂਦਾ ਹੈਗਾ ਉੱਤਮ ਗੋਲਡ ਡਬਲ ਪਲੱਸ ਵਾਲਾ ਬਾਈ, ਠੀਕ ਹੈ ਜੀ।
ਜੀ। ਹੂੰ
ਇਹਦੇ ਨਾਲ ਜੇ ਤਾਂ ਤੁਸੀਂ ਨੇ ਆਹ ਬਾਰਾਂ ਤਰੇਹਠ ਪਾਉਣਾਗਾ, ਇਹ ਫੰਗਸ ਤੋਂ ਹੁੰਦਾਗਾ ਬਾਈ, ਠੀਕ ਹੈ ਜੀ।
ਹਾਂਜੀ ਜੀ।
ਤਾਂ ਤਾਂ ਇਹ ਤੁਸੀਂ ਨਾਲ ਅੱਧਾ ਕਿਲੋ ਪਾ ਸਕਦੇ ਹੋਗੇ ਇਹਦੇ, ਜੇ ਨਹੀਂ ਪਾਉਣਾ ਹੈਗਾ ਤਾਂ ਕੱਲਾ ਵੀ ਗਰਦ ਕੱਢ ਦੂਗਾ।
ਓਕੇ, ਠੀਕ ਹੈ ਜੀ।
ਇਹਦੀ ਡੋਜ਼ ਕੀ ਆ ਬਾਈ? ਤਿੰਨ ਕਿਲੋ ਕਿੱਲੇ ਦੀ ਡੋਜ਼ ਆ, ਠੀਕ ਹੈ ਜੀ।
ਹੂੰ ਓਕੇ।
ਖਰਚਾ ਸਿਰਫ ਕਿੰਨਾ ਗਾ ਬਾਈ? ਦੋ ਸੌ ਪੱਚੀ ਗੁਣਾ ਤਿੰਨ, ਛੇ ਸੌ ਪਚੱਤਰ ਰੁਪਏ ਖਰਚਾ ਗਾ ਬਾਈ ਸਾਰਾ, ਠੀਕ ਹੈ ਜੀ।
ਹੂੰ ਓਕੇ।
ਜੇ ਨਾਲ ਅੱਧਾ ਕਿਲੋ ਆਹ ਪਾਉਣੇ ਹੋ ਬਾਰਾਂ ਤਰੇਹਠ ਤੁਸੀਂ, ਤਿੰਨ ਕਿਲੋ ਇਹ ਹੋ ਗਿਆ, ਤਾਂ ਤੁਹਾਡਾ ਖਰਚਾ ਬਣੂਗਾ ਵੀਰੇ ਨੌ ਸੌ ਰੁਪਏ ਕਿੱਲਾ, ਠੀਕ ਹੈ ਜੀ।
ਹਾਂਜੀ। ਹੂੰ ਜੀ। ਹੂੰ।
ਜਿੱਥੇ ਇਹ ਪ੍ਰੋਡਕਟ ਪੈ ਗਿਆ ਭੱਟੀ, ਉੱਥੇ ਨਾ ਤਾਂ ਜਿੰਕ ਪਾਉਣ ਦੀ ਲੋੜ ਆ, ਨਾ ਮੈਗਨੀਸ਼ੀਅਮ, ਨਾ ਸਲਫਰ, ਨਾ ਕੋਈ ਚੀਜ਼ ਨਹੀਂ ਪਾਉਣ ਦੀ ਲੋੜ, ਬਸ ਕੱਲਾ ਇਹੀ ਪਊ, ਕਲੋਰੋ ਪਾਉਣ ਦੀ ਵੀ ਨਹੀਂ ਲੋੜ ਹੈਗੀ ਬਾਈ।
ਹਾਂਜੀ। ਓਕੇ, ਇਕੱਲੇ ਹੀ ਪਊਗਾ ਸਰ? ਅੱਛਾ।
ਹਾਂ ਠੀਕ ਹੈ ਜੀ।
ਹੂੰ।
ਇਹ ਇਹੋ ਜਿਹਾ ਪ੍ਰੋਡਕਟ ਹੈਗਾ ਬਾਈ, ਛੇ ਸੌ ਪਚੱਤਰ ਰੁਪਏ ਕਿੱਲਾ ਪਊਗਾ।
ਜੀ।
ਜੇ ਇਹਨੇ ਕੰਮ ਨਾ ਕੀਤਾ ਤਾਂ ਸਾਰੇ ਪੈਸੇ ਤੁਹਾਡੇ ਵਾਪਸ ਕਰ ਦਾਂਗੇ।
ਹੂੰ। ਅੱਛਾ।
ਵਾਹਣ ਰੇਤਲਾ ਚਾਹੇ ਡਾਕਰਾ ਹੈਗਾ, ਪਊਗਾ ਤਿੰਨ ਕਿਲੋ, ਇੱਕ ਵਾਰੀ ਇਹ ਪੈਣਾ ਹੈਗਾ, ਤਿੰਨ ਕਿਲੋ ਪਊਗਾ।
ਹੂੰ। ਪਊਗਾ ਇੱਕ ਵਾਰੀ। ਠੀਕ ਹੈ ਜੀ।
ਠੀਕ ਹੈ ਜੀ।
ਹੂੰ।
ਤੇ ਬਾਈ ਆਪਾਂ ਅੱਜ ਆ ਵੀਡੀਓ 'ਚ ਬੋਲਤਾ, ਦੁਬਾਰੇ ਫੇਰ ਮੈਂ ਕਹਿ ਦਿੰਨਾਗਾ ਵੀ ਇਹ ਪ੍ਰੋਡਕਟ ਜੇ ਕੰਮ ਨਹੀਂ ਕਰਦਾ ਸਾਰੇ ਪੈਸੇ ਵਾਪਸ ਕਰ ਦਾਂਗੇ।
ਠੀਕ ਹੈ ਜੀ।
ਠੀਕ ਹੈ ਬਾਈ।
ਹੂੰ।
ਤੇ ਬਾਕੀ ਜਿਵੇਂ ਆਪਣੇ ਬੰਦੇ ਬਾਈ ਮਾਲ ਛੱਡਣ ਜਾਂਦੇ ਨੇ ਪੱਟੀ, ਠੀਕ ਹੈ, ਉੱਥੇ ਆਪਾਂ ਨੂੰ ਥੋੜੀ ਮੋਟੀ ਦਿੱਕਤ ਵੀ ਆਈ ਹੈਗੀ ਐਤਕੀ।
ਹਾਂਜੀ। ਅੱਛਾ।
ਉਹ ਦਿੱਕਤ ਪਤਾ ਕਾਹਦੀ ਆ?
ਹੂੰ।
ਜਿਵੇਂ ਹੁਣ ਮਾਲ ਅਗਲੇ ਨੇ ਮੰਗਾ ਲਿਆ, ਕੋਈ ਗੱਲ ਨਹੀਂ, ਜੀ ਸਦਕੇ ਮੰਗਾਉਣ ਯਾਰ, ਇੱਕ ਤਾਂ ਆਪਣੀ ਡਿਲੀਵਰੀ ਫ੍ਰੀ ਹੁੰਦੀ ਹੈਗੀ ਹਨਾ।
ਹੂੰ। ਹੂੰ। ਬਿਲਕੁਲ ਜੀ।
ਉੱਥੇ ਗਿਆਂ ਨਾਲ ਯਾਰ ਅੜਬਾਈ ਕਰਨ ਲੱਗ ਜਾਂਦੇ ਨੇਗੇ।
ਅੱਛਾ।
ਜਿਵੇਂ ਆਪਾਂ ਉਰੋਂ ਲਾ ਕੇ ਭੇਜਤਾ ਵੀ ਛੇ ਸੌ ਪਚੱਤਰ ਰੁਪਏ ਖਰਚਾ ਪਊਗਾ।
ਹੂੰ।
ਜਿਹੜਾ ਬਾਈ ਇੱਕ ਗੱਲ ਮੈਂ ਹੋਰ ਕਹਿਣਾ, ਜਿਹੜਾ ਦੁਕਾਨ ਤੇ ਆ ਕੇ ਸਾਤੋਂ ਮਾਲ ਲੈਣ ਆਊ, ਉਹਦਾ ਮਾਨ ਤਾਨ, ਤੇਲ ਖਰਚਾ, ਕਿਰਾਇਆ ਭਾੜਾ ਅਸੀਂ ਕੱਢ ਕੇ ਤੋਰਾਂਗੇ।
ਠੀਕ ਹੈ ਜੀ।
ਪਰ ਜਦੋਂ ਉੱਥੇ ਵਗ ਗਿਆ ਸਾਡਾ ਬੰਦਾ ਮਾਲ ਛੱਡਣ ਬਾਈ, ਅਸੀਂ ਰੁਪਈਆ ਨਹੀਂ ਘਟਾਉਂਦੇ ਹੈਗੇ।
ਬਿਲਕੁਲ ਜੀ।
ਜਿਹਦਾ ਵੀਹ ਹਜ਼ਾਰ ਦਾ ਮਾਲ ਬਣ ਕੇ ਅਠਾਰਾਂ ਹਜ਼ਾਰ ਕੱਢ ਕੇ ਖੜ ਜਾਂਦਾ ਯਾਰ, ਜਿਹਦਾ ਪੰਦਰਾਂ ਹਜ਼ਾਰ ਦਾ ਮਾਲ ਬਣਦਾਗਾ ਬਾਰਾਂ ਹਜ਼ਾਰ ਕੱਢ ਕੇ ਖੜ ਜਾਂਦਾ।
ਅੱਛਾ। ਨਹੀਂ, ਫੇਰ ਮਾੜੀ ਗੱਲ ਹੈ। ਇੱਕ ਤਾਂ ਵੀ ਆਪਾਂ ਪਹਿਲੇ ਹੀ ਲੈਸ ਕਰਕੇ ਭੇਜ ਰਹੇ ਹਾਂ, ਡਿਲੀਵਰੀ ਫ੍ਰੀ ਪਾ ਰਹੇ ਹਾਂ, ਹਨਾ।
ਬਾਈ ਆਪਾਂ ਤਾਂ ਪਹਿਲੀ ਲੈਸ ਕਰਕੇ, ਦੇਖ ਮੇਰੀ ਗੱਲ ਸੁਣ ਭੱਟੀ, ਆਪਾਂ ਨਹੀਂ ਚੱਲ ਉਹ ਕਰਦੇ ਹਨਾ ਬਾਈ, ਠੀਕ ਹੈ।
ਹੂੰ।
ਤੇ ਆਹ ਪ੍ਰੋਡਕਟ ਆ ਸਾਡਾ ਕੰਮ ਕਰਦਾ, ਇਹ ਵੀਰੇ ਕੰਮ ਕਰਦਾਗਾ ਸਾਡਾ ਪ੍ਰੋਡਕਟ।
ਜੀ। ਹੂੰ।
ਅਸੀਂ ਜੇ ਇਹ ਪੰਦਰਾਂ ਸੌ ਨੂੰ ਵੀ ਕਿੱਲਾ ਵੇਚਣਾ ਹੋਵੇ ਸਾਡਾ ਤਾਂ ਵੀ ਵਿਕਣ ਨੂੰ ਤਿਆਰ ਆ ਇਹ,
ਹੂੰ। ਸਹੀ ਹੈ, ਬਿਲਕੁਲ
ਠੀਕ ਹੈ ਨਾ। ਆਪਾਂ ਤਾਂ ਪਹਿਲੀ ਯਾਰ ਅੱਧੋ ਅੱਧ ਤੇ ਹੀ ਖੜੇ ਆਂਗੇ ਜਮਾ ਯਾਰ ਹਨਾ ਬਾਈ।
ਸਹੀ ਗੱਲ ਹੈ।
ਨਾਲੇ ਸਾਡੇ ਕੰਮ 'ਚ ਓਲਾ ਕਿੰਨਾ ਗਾ ਸਭ ਨੂੰ ਪਤਾ ਗਾ, ਕੋਈ ਕੀ ਕਹਿ ਕੇ ਕਿਹੜੀ ਚੀਜ਼ ਵੇਚੀ ਜਾਂਦਾ, ਕੋਈ ਕੀ ਕਹਿ ਕੇ।
ਹਾਂ, ਸਾਰਿਆਂ ਨੂੰ ਪਤਾ। ਹੂੰ।
ਹੁਣ ਇੱਕ ਪ੍ਰੋਡਕਟ ਹੈਗਾ, ਆਪਾਂ ਨਾਂ ਨਹੀਂ ਲੈਂਦੇ ਹੈਗੇ ਕਿਸੇ ਦਾ, ਉਹ ਕੀ ਰੇਟ ਆਉਂਦਾ ਗਾ ਕਿਸੇ ਬੰਦੇ ਨੂੰ ਕੰਪਨੀ ਲਵੋ, ਸੱਤੀ ਗੁਣਾ ਪੰਜ ਕਿਲੋ ਇੱਕ ਸੌ ਅੱਸੀ ਦਾ ਪੈਕਟ ਬੰਦਾ ਵੇਚ ਰਿਹਾ ਸਾਢੇ ਸੱਤ ਸੌ ਨੂੰ,
ਹਾਂਜੀ। ਹਾਂ। ਹੂੰ। ਅੱਛਾ, ਇੱਕ ਸੌ ਅੱਸੀ ਰੁਪਈਏ ਦਾ ਲਿਆ ਕੇ ਸਾਢੇ ਸੱਤ ਸੌ ਨੂੰ ਵੇਚ ਰਿਹਾ ਹੈ।
ਸਾਢੇ ਸੱਤ ਸੌ ਨੂੰ ਵੇਚ ਰਿਹਾ ਹੈਗਾ। ਆ ਪਿਆਗਾ ਬਾਈ, ਆ ਕੇ ਪੱਕਾ ਬਿੱਲ ਚੈੱਕ ਕਰ ਲਿਓ, ਕੰਪਨੀ ਦਾ ਕੱਟਿਆ ਹੋਇਆ ਮੇਰਾ, ਠੀਕ ਹੈ ਜੀ।
ਫਿਰ ਦੇਖ। ਹੂੰ। ਹਾਂਜੀ।
ਦੋ ਸੌ ਦਸ ਰੁਪਏ ਕਿਲੋ ਲੱਗ ਕੇ ਆਉਂਦਾ ਹੈਗਾ, ਆਉਂਦਾ ਹੈਗਾ ਦੋ ਸੌ ਪੱਚੀ ਵੇਚਦੇ ਆ।
ਹੂੰ। ਕਿਲੋ, ਓਕੇ। ਹੂੰ। ਅੱਛਾ, ਫਿਰ ਤਾਂ ਮਤਲਬ
ਹਾਂ ਠੀਕ ਹੈ ਬਾਈ, ਰੁਜ਼ਗਾਰ ਤੇ ਖੜੇ ਆ, ਪ੍ਰਮਾਤਮਾ ਨੂੰ ਜਾਨ ਦੇਣੀ ਹੈ ਜੇ ਝੂਠ ਬੋਲੀਏ। ਦਸ ਬੰਦੇ ਬੈਠੇ ਨੇਗੇ, ਦੇਖ ਹਨਾ, ਆਪਾਂ ਕੋਈ ਇਹ ਨਹੀਂ ਬੋਲਦੇ ਹੈਗੇ ਵੀ ਪਤਾ ਨਹੀਂ ਜ਼ਿਆਦਾ ਹੰਕਾਰ 'ਚ ਜਾਂ ਵੀ ਆਪਾਂ ਊਂ ਬਸ ਵੀ ਨਰਵਸ ਹੋ ਕੇ, ਆਪਾਂ ਨੂੰ ਕੋਈ ਕਿਸੇ ਦਾ ਕੋਈ ਚੱਕਰ ਨਹੀਂ ਹੈਗਾ ਬਾਈ, ਆਪਣੀ ਚੀਜ਼ ਵਿਕਦੀ ਆ, ਰਿਜ਼ਲਟ ਹੈਗਾ।
ਠੀਕ ਹੈ। ਹੂੰ। ਹੂੰ। ਹੂੰ।
ਪਰ ਜਿੱਥੇ ਕੋਈ ਬੰਦਾ ਸਹੀ ਚੀਜ਼ ਦਿੰਦਾ ਹੋਵੇ ਉੱਥੇ ਅਗਲਾ ਨਾ ਸੌ ਸੌ ਯਾਰ ਉਹ ਗੱਲਾਂ ਕਰਦਾ।
ਗੱਲ ਇਹ ਹੈ ਜੀ, ਚਲੋ। ਹੂੰ। ਇਹ ਤਾਂ ਗੱਲ ਹੈਗੀ ਆ।
ਨਾਲੇ ਤਾਂ ਆਪਾਂ ਕੰਮ ਦੀ ਗਾਰੰਟੀ ਲੈਂਦੇ ਆ, ਨਾਲੇ ਤੁਹਾਡੇ ਪੈਸੇ ਵਾਪਸ ਕਰ ਰਹੇ ਆ। ਜੇ ਨਹੀਂ ਕੰਮ ਕਰਦਾ ਹੈਗਾ ਉੱਥੇ ਤਾਂ ਯਾਰ ਮਾੜਾ ਮੋਟਾ ਦੇਖ ਲਿਆ ਕਰੋ
ਹਾਂ, ਸਹੀ ਗੱਲ ਹੈ। ਹੂੰ।
ਹੈਂ। ਤੇ ਬਾਕੀ ਇੱਕ ਦਿੱਕਤ ਹੋਰ ਆ ਗਈ ਬਾਈ ਆਪਾਂ ਨੂੰ ਐਤਕੀ, ਜਦੋਂ ਬੰਦੇ ਮਾਲ ਲੈ ਕੇ ਜਾਂਦੇ ਨੇਗੇ, ਜਿਵੇਂ ਲਾ ਲਾ ਵੀ ਆਪਣੇ ਬੰਦੇ ਗਏ ਨੇਗੇ ਮੋਗੇ ਕਨੀ ਗਏ ਨੇ ਲਾ ਲਓ, ਚਲੋ ਉਹਦੇ ਜਿਹੜਾ ਜਿਵੇਂ ਲਵੇ ਲਾਉਣੇ ਪਿੰਡ ਲਾ ਲਓ, ਆਪਾਂ ਇਹ ਲਾ ਲਓ ਵੀ ਲਵੇ ਪਿੰਡ ਆ ਗਿਆ, ਜਿਵੇਂ ਉਧਰ ਯਾਰ ਆਪਣਾ ਬੌਂਡੇ ਪਿੰਡ ਆ ਗਿਆ।
ਹੂੰ। ਹੂੰ। ਠੀਕ ਹੈ ਜੀ। ਬੌਡੇ, ਹਾਂ ਹਾਂ ਹਾਂ
ਹਾਂ, ਆਉਂਦਾ ਨਾ ਬੌਡੇ, ਤੇ ਜਿਵੇਂ ਉਹ ਪਿੰਡ ਤੋਂ ਆਪਾਂ ਨੂੰ ਕਿਸੇ ਨੇ ਆਰਡਰ ਕਰਤਾ, ਆਪਾਂ ਨੇ ਕਹਿਤਾ ਬਾਈ ਵੀ ਮੋਗੇ ਤੋਂ ਫੜ ਲਿਓ ਮਾਲ ਸਾਤੋਂ, ਜਾਂ ਵੀ ਤੁਸੀਂ ਅਸੀਂ ਬੌਡੇ ਪਿੰਡ ਤੁਹਾਡੇ ਪੁਲ ਤੇ ਖੜੇ ਆ ਇੱਧਰ, ਵੀ ਇੱਧਰੋਂ ਆ ਕੇ ਤਾਂ ਮਾਲ ਫੜ ਲਓ।
ਹੂੰ ਹਾਂ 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 ਬਿਲਕੁਲ।
ਪਤਾ ਕੀ ਕਹਿਣਗੇ ਬਾਈ, ਡੇਢ ਕਿਲੋਮੀਟਰ ਹੀ ਰਹਿ ਗਿਆ ਹੁਣ ਤਾਂ ਘਰ ਹੀ ਸਾਡੇ ਜਾ।
ਵੀ ਹਾਂ ਯਾਰ, ਚਲੋ ਮੇਨ ਰੋਡ ਤੇ ਤਾਂ ਆਪਾਂ ਮੰਨਿਆ ਕਈ ਵਾਰ ਆਰਡਰ ਹੋਰ ਵੀ ਦੇਣਾ ਹੁੰਦਾ, ਮੇਨ ਸੜਕ ਤੋਂ ਤਾਂ ਫੜ ਹੀ ਸਕਦੇ ਆ ਨਾ।
ਹੈਂ ਹਾਂ, ਮੇਨ ਸੜਕ ਤੋਂ ਤਾਂ ਬਾਈ ਫੜ ਹੀ ਸਕਦੇ ਆ ਚੀਜ਼।
ਹੁਣ ਜੇ ਕੋਈ ਸੱਜਣ ਕਹੇ ਬਾਈ ਪੁਲ ਤੋਂ ਫੜ ਕੇ ਲੈ ਜਾਓ ਯਾਰ, ਉਰੇ ਆਪਾਂ ਨੂੰ ਬੁਲਾਉਣ 'ਚ ਕੀ ਹਰਜ, ਆਪਾਂ ਵੀ ਜਾ ਸਕਦੇ ਆ। ਜਦੋਂ ਇੱਕ ਬੰਦਾ ਚੱਲ ਕੇ ਆ ਗਿਆ ਜੀ, ਬਠਿੰਡੇ ਤੋਂ ਚੱਲ ਕੇ ਆ ਗਿਆ ਨਾ, ਪੁਲ ਤੱਕ ਤਾਂ ਆਪਾਂ ਜਾ ਹੀ ਸਕਦੇ ਆ।
ਹਾਂ ਹਾਂ, ਹੁਣ ਸਾਡੇ ਲਵੇ ਬੰਦਾ ਹਰਿਆਣੇ ਚੋਂ ਆਇਆ, ਉਹ ਵਿਚਾਰਾ ਇੱਥੇ ਆਪਣਾ ਇਹਦੇ ਚ ਸਟੇਸ਼ਨ ਤੇ ਖੜਾ, ਰੇਲਵੇ ਸਟੇਸ਼ਨ ਤੇ, ਟ੍ਰੇਨ ਚੜ੍ਹ ਕੇ ਆਇਆ ਸੀਗਾ।
ਹੂੰ ਅੱਛਾ ਜੀ ਜੀ ਹੂੰ
ਉਰੋਂ ਜੇ ਅਸੀਂ ਉਹਨੂੰ ਮਾਲ ਨਹੀਂ ਉਰੋਂ ਦੇ ਸਕਦੇ ਬਾਈ, ਹੋਰ ਅਸੀਂ ਕੀ ਕਰਾਂਗੇ?
ਬਿਲਕੁਲ ਜੀ।
ਹੈਂ, ਉਹ ਕਹਿੰਦਾ ਬਾਈ ਮੈਂ ਉਹੀ ਟ੍ਰੇਨ, ਕਹਿੰਦਾ ਜਣੀ ਐਂ ਲਾ ਲਾ ਵੀ ਦੂਜੀ ਟ੍ਰੇਨ ਖੜੀ ਆ, ਇੱਕ ਮੈਂ ਉਤਰਿਆ, ਉਹ ਦੂਜੀ ਜਿਹੜੀ ਖੜੀ ਆ ਉਹ ਮੈਂ ਚੜ੍ਹਨਾਗਾ, ਤੇ ਕਹਿੰਦਾ ਮੈਨੂੰ ਉਰੀ ਮਾਲ ਫੜਾ ਜਾਓ।
ਹੂੰ ਹੂੰ
ਹੁਣ ਜੇ ਮੈਂ ਉਹਦੇ ਨਾਲ ਜਦਈ ਕਰਨ ਲੱਗ ਜਾ, ਅਸੀਂ ਨਹੀਂ ਆਉਂਦੇ, ਐਂ ਨਹੀਂ ਕਰਦੇ, ਬਾਹ ਨਹੀਂ ਕਰਦੇ, ਅਗਲੇ ਦਾ ਕੀ ਜਾਂਦਾ ਬਾਈ?
ਹਾਂ ਬਿਲਕੁਲ ਜੀ।
ਹੈਂ, ਅਸੀਂ ਉੱਥੇ ਮਾਲ ਫੜਾ ਕੇ ਆਏ ਆ। ਅਸੀਂ ਬਾਈ ਤੂੰ ਯਾਰ ਪਹਿਲੀ ਗੱਲ ਤਾਂ ਐਂ ਲਾ, ਜੇ ਅਸੀਂ ਉਰੋਂ ਹੋ ਜਾਂਦੇ ਆ ਤਰਨ ਤਾਰਨ ਸਾਹਿਬ, ਉੱਥੇ ਵੀ ਲੋਕ ਪਿੰਡਾਂ 'ਚ ਸਾਦੇ ਨੇ, ਖੇਤਾਂ 'ਚ ਘਰ ਹੁੰਦੇ ਨੇ, ਗਾਹਾਂ ਭਾਵੇਂ ਉਹਦੇ 'ਚ ਪਹੀਆਂ 'ਚ ਗੱਡੀ ਤੋੜਦੇ ਫਿਰੀ ਜਾਂਦੇ ਆਗੇ।
ਹੂੰ ਹੂੰ ਪਤਾ ਹੀ ਨਹੀਂ ਲੱਗਦਾ ਮਤਲਬ ਬਾਹਰਲੇ ਬੰਦੇ ਨੂੰ। ਹੂੰ
ਬਾਈ ਹੱਥ ਬੰਨ੍ਹ ਕੇ ਬੇਨਤੀ ਆ ਗਈ ਭਾਈ ਬਣ ਕੇ, ਸਾਨੂੰ ਮਾਲ ਛੱਡਣ ਦੀ ਕੋਈ ਦਿੱਕਤ ਨਹੀਂ। ਇੱਕ ਤਾਂ ਜਿਹੜਾ ਰੇਟ ਉਰੋਂ ਲੱਗ ਗਿਆ ਅਸੀਂ ਪੈਸਾ ਨਹੀਂ ਘਟਾਉਂਦੇ ਉਹਦੇ 'ਚੋਂ, ਠੀਕ ਹੈ ਜੀ।
ਹੂੰ
ਨੰਬਰ ਦੋ ਤੇ ਜਿਹੜਾ ਤੁਹਾਨੂੰ ਨੇੜੇ ਸ਼ਹਿਰ ਲੱਗਦਾ ਉੱਥੋਂ ਆਪਦੀ ਦਵਾਈ ਵੀਰ ਬਣ ਕੇ ਫੜ ਕੇ ਲੈ ਜਾਇਆ ਕਰੋ, ਹੱਥ ਬੰਨ੍ਹ ਕੇ ਬੇਨਤੀ ਹੈ ਬਾਈ।
ਸਹੀ ਗੱਲ ਹੈ।
ਬਹੁਤ ਖੱਜਲ ਖਵਾਰ ਹੋਏ ਬੰਦੇ ਸਾਡੇ, ਰਾਤ ਨੂੰ ਨਾ ਡੇਢ ਵਜੇ ਘਰੇ ਵੜੇ ਨੇਗੇ ਬਾਈ, ਐਂ ਫਿਰੀ ਗਏ ਉਹ ਤਾਂ ਲੋਕਾਂ ਦੀਆਂ ਪਹੀਆਂ ਤੀ।
ਪਿੰਡਾਂ ਤਾਂ ਕਈ ਵਾਰ। ਹੂੰ ਓਕੇ। ਚਲੋ ਥੋੜਾ ਜਿਹਾ ਗਾਹਕ ਵੀ ਸੋਚੇ ਹੈ ਨਾ, ਕਸਟਮਰ ਸੋਚੇ ਇਹ ਚੀਜ਼ ਬਾਰੇ।
ਹਾਂ, ਉਹੀ ਗੱਲ ਕਰਦੇ ਆ, ਇੱਕ ਤਾਂ ਆਪਾਂ ਫਾਇਦਾ ਕਰਨ ਲਈ ਤੁਰੇ ਆ ਅਗਲੇ ਦਾ ਬਾਈ।
ਹੂੰ ਚਲੋ ਜੀ, ਆਪਾਂ ਹੁਣ ਦਵਾਈ ਤੇ ਆਈਏ।
ਤੇ ਤਿੰਨ ਤਿੰਨ ਕਿਲੋ ਕਿੱਲੇ ਦਾ, ਅੱਧਾ ਕਿਲੋ ਇਹ ਪਾਉਣਾ ਨੌ ਸੌ ਰੁਪਏ ਕਿੱਲਾ, ਕੱਲਾ ਪਾਉਣਾਗਾ ਛੇ ਸੌ ਪਚੱਤਰ ਰੁਪਏ ਕਿੱਲਾ, ਠੀਕ ਹੈ ਜੀ।
ਓਕੇ ਹਾਂਜੀ
ਬਾਕੀ ਆਪਣੇ ਲਵੇ ਆਹ ਪਦਾਨ ਵੀ ਪਈ ਆ ਗਈ ਬਾਈ, ਜੇ ਕਿਸੇ ਨੂੰ ਪਦਾਨ ਦੀ ਲੋੜ ਹੋਊਗੀ।
ਹਾਂਜੀ ਹੂੰ
ਤੇ ਆਹ ਪਿਆਗਾ ਆਪਣਾ ਰੀਜੈਂਟ ਜ਼ੀਰੋ ਪੁਆਇੰਟ ਛੇ ਪਰਸੈਂਟ ਵਾਲੀ, ਇਧਰੋਂ ਆਹ ਪਈ ਆ ਗਈ ਜ਼ੀਰੋ ਪੁਆਇੰਟ ਤਿੰਨ ਪਰਸੈਂਟ ਵਾਲੀ ਬਾਈ, ਠੀਕ ਹੈ ਜੀ, ਜਮੀ ਵਾਜਬ ਰੇਟਾਂ ਤੇ।
ਜੀ ਹੂੰ
ਆਹ ਕਲੋਰੋ ਪਈ ਆ ਗਈ ਨੋਮਨੀ ਗੋਲਡ ਬਾਈ, ਜਿਹਨੂੰ ਕਿਸੇ ਨੂੰ ਵੀ ਨੋਮਨੀ ਗੋਲਡ ਚਾਹੀਦੀ ਹੋਊ, ਅਸੀਂ ਪੀ ਆਈ ਦੀ ਨੋਮਨੀ ਗੋਲਡ ਦੇਵਾਂਗੇ ਬਾਈ।
ਓਕੇ
ਇਹਦੇ ਸਾਲਟਾਂ ਸੂਲਟਾਂ ਬਾਰੇ ਫੋਨ ਨਾ ਕਰਿਆ ਕਰੋ, ਪੀ ਆਈ ਦੀ ਦੇਵਾਂਗੇ ਬਾਈ, ਆਪਾਂ ਰੀਜਨਲ ਚੀਜ਼ ਦੇਵਾਂਗੇ।
ਸਹੀ ਹੈ। ਹਾਂ
ਪਤਾ ਕੀ ਆ, ਜਿਵੇਂ ਹੁਣ ਕੱਖ ਹੋ ਜਾਂਦੇ ਨੇਗੇ ਪੱਟੀ ਝੋਨੇ 'ਚ, ਉਹ ਕਢਾਉਣੇ ਬਹੁਤ ਔਖੇ ਨੇ ਅਗਲੇ ਨੂੰ ਯਾਰ, ਹਨਾ, ਉਹੀ ਆ ਹਨਾ।
ਹੂੰ ਬਿਲਕੁਲ ਜੀ। ਸਭ ਤੋਂ ਵੱਡੀ ਦਿੱਕਤ ਤਾਂ ਉਹੀ ਹੈ।
ਅਗਲਾ ਕਹਿ ਦਿੰਦਾਗਾ ਵੀ ਯਾਰ ਅਸੀਂ ਫਿਰਦੇ ਆਂਗੇ, ਖਰਚਾ ਕਰਦਾ ਅਗਲਾ ਸੌ ਉਹ ਕਰਦਾ।
ਹੂੰ ਹਾਂ
ਬਾਈ ਆਪਾਂ ਪੀ ਆਈ ਦੀ ਨੋਮਨੀ ਗੋਲਡ ਦੇਵਾਂਗੇ, ਜਿਹਨੂੰ ਵੀ ਲੋੜ ਹੋਊ ਸਾਨੂੰ ਆਰਡਰ ਕਰ ਦਿਓ, ਚਾਹੇ ਦੁਕਾਨ ਤੇ ਆ ਜਿਓ, ਆਪਣੇ ਜਮਾ ਵਾਜਬ ਰੇਟ 'ਚ। ਇਹ ਚੀਜ਼ਾਂ ਬਾਰੇ ਬਾਈ ਮੇਰੇ ਨਾਲ ਫੋਨ ਤੇ ਗੱਲ ਕਰ ਲਿਓ। ਇਹਦਾ ਰੇਟ ਮੈਂ ਤੁਹਾਨੂੰ ਦੋਨਾਂ ਦਾ ਦੱਸ ਹੀ ਦਿੱਤਾ, ਠੀਕ ਹੈ ਜੀ।
ਹਾਂ ਬਿਲਕੁਲ ਜੀ।
ਬਾਕੀ ਵੀਹ ਪਰਸੈਂਟ ਕਲੋਰੋ ਪਈ ਆ, ਅਲਫਾ ਮੈਥਰੀਨ ਪਈ ਆ ਗਈ, ਆਪਣਾ ਟਰਾਈਕੌਂਟਰੋਲ ਲਿਕੁਇਡ 'ਚ ਪਿਆ ਗਾ, ਪਲਸਰ ਪਈ ਆ ਗਈ ਬਾਈ, ਫੇਮਾ ਫੂਮਾ ਸਾਰਾ ਕੁਝ ਬਾਈ ਤੁਹਾਨੂੰ ਜਿਹੜਾ ਹੁਣ ਮੂਹਰੇ ਆਊਗਾ ਮਾਲ ਐਂ ਲਾ ਲਾ ਬਾਈ ਵੀ ਹੁਣ ਮੂਹਰੇ ਸਪਰੇਹਾਂ ਚੱਲਣਗੀਆਂ, ਸਾਰੇ ਮਾਲ ਦੇ ਦਾਂਗੇ ਬਾਈ, ਕੋਈ ਦਿੱਕਤ ਨਹੀਂ ਹੈਗੀ ਸਾਨੂੰ।
ਹੂੰ ਬਿਲਕੁਲ ਜੀ। ਤੇ
ਪਰ ਮਾਲ ਦਾ ਉਨੇ ਦਾ ਆਰਡਰ ਕਰੋ ਜਿੰਨਾ ਤੁਹਾਨੂੰ ਲੋੜ ਆ।
ਹੂੰ
ਡਿਲੀਵਰੀ ਫ੍ਰੀ ਆ ਗਈ, ਡਿਲੀਵਰੀ ਫ੍ਰੀ ਤਾਂ ਗਈ ਜੇ ਵੀਹ ਤੋਂ ਪੱਚੀ ਹਜ਼ਾਰ ਦਾ ਮਾਲ ਹੋਊਗਾ, ਆਲ ਪੰਜਾਬ 'ਚ ਫ੍ਰੀ ਆ ਡਿਲੀਵਰੀ।
ਠੀਕ ਹੈ ਜੀ। ਓਕੇ।
ਠੀਕ ਹੈ ਜੀ।
ਤੇ ਬਾਕੀ ਇੱਧਰ ਧਰਮੇ ਆ ਬਾਈ ਹੋਰਾਂ ਦਾ ਮੇਲਾ ਲੱਗਿਆ ਹੋਇਆ, ਦਿਖਾ ਵੀ ਦੇਈ। ਇੱਥੇ ਤਾਂ ਮੇਲਾ ਲੱਗਦਾ ਕਿਉਂਕਿ ਬਾਈ ਹੋਰਾਂ ਦੇ ਰੇਟ ਬਹੁਤ ਜ਼ਿਆਦਾ ਵਾਜਬ ਨੇ। ਤੇ ਆਪਾਂ ਗੱਲ ਵੀ ਕਰ ਲੈਂਦੇ ਹਾਂ ਜੀ ਵੀ ਕਿਹੜੇ ਕਿਹੜੇ ਪਿੰਡੋਂ ਆਏ ਹੋਏ ਨੇ, ਕੀ ਗੱਲਬਾਤ ਆ ਨਾ। ਤੇ ਬਾਈ ਤੁਹਾਡਾ ਕਿਹੜਾ ਪਿੰਡ ਹੈ ਜੀ? ਸਤਿ ਸ੍ਰੀ ਅਕਾਲ ਵੀਰੇ, ਕੀ ਹਾਲ ਨੇ? ਕਿਹੜਾ
ਆਪਣਾ ਪਿੰਡ ਆ ਵੀਰੇ ਫੱਗੂ ਹੈ ਜੀ।
ਪਿੰਡ? ਫੱਗੂ, ਹਰਿ ਹਰਿਆਣੇ ਚੋਂ ਫੱਗੂ ਤੋਂ ਮੰਡੀ ਲੱਗਦੀ ਉੱਥੇ ਪਸ਼ੂਆਂ ਦੀ।
ਹਾਂਜੀ, ਰੋਡ ਹਰਿਆਣਾ ਜੀ। ਹਾਂਜੀ ਹਾਂਜੀ ਬਾਈ ਜੀ।
ਤੁਹਾਡਾ ਨਾਮ ਕੀ ਆ ਬਾਈ?
ਗਗਨਦੀਪ ਵੀਰੇ।
ਗਗਨਦੀਪ। ਅੱਜ ਇੱਥੇ ਦਵਾਈ ਲੈਣੀ ਆਏ ਹੋ? ਤੁਹਾਨੂੰ ਪਤਾ ਕਿਵੇਂ ਲੱਗਿਆ ਵੀ ਸੰਗਰੂਰ ਜਾਈਏ?
ਹਾਂਜੀ ਹਾਂਜੀ ਬਾਈ। ਬਾਈ ਹੋਰਾਂ ਦੀ ਵੀਡੀਓ ਵੇਖੀ ਸੀਗੀ ਪਹਿਲਾਂ ਜੀ।
ਅੱਛਾ, ਵੀਡੀਓ ਦੇਖੀਆਂ ਨੇ।
ਹਾਂਜੀ ਹਾਂਜੀ, ਫਿਰ ਗੱਲ ਕਰੀ ਬਾਈ ਹੋਰਾਂ ਨਾਲ।
ਓਕੇ। ਅੱਛਾ, ਤੇ ਉਰੇ ਆ ਕੇ ਲੱਗਿਆ ਪਤਾ ਵੀ ਵਾਕਈ ਰੇਟਾਂ ਦਾ ਫਰਕ ਹੈਗਾ ਜਾਂ ਨਹੀਂ, ਫਾਇਦਾ ਹੁੰਦਾ ਹੈ ਨਾ?
ਹਾਂਜੀ ਹਾਂਜੀ ਹਾਂਜੀ, ਪੂਰਾ ਜੀ ਭਾਜੀ। ਹਾਂਜੀ ਹਾਂਜੀ ਬਾਈ ਜੀ।
ਓਕੇ। ਤੇ ਆਪਣਾ ਕਿਹੜਾ ਪਿੰਡ ਹੈ ਜੀ?
ਫੱਗੂ ਹੈ ਜੀ।
ਅੱਛਾ, ਦੋਨੇ ਇਕੱਠੇ ਆਏ ਹੋ।
ਹਾਂਜੀ ਹਾਂਜੀ।
ਓਕੇ। ਤੇ ਜਿਹੜਾ ਆਹ ਭਰਾ ਬੈਠਾ, ਤੁਹਾਡਾ ਕਿਹੜਾ ਪਿੰਡ ਹੈ ਵੀਰੇ? ਲੋਕਲ ਸੰਗਰੂਰ ਤੋਂ ਹੀ? ਓਕੇ, ਚਲੋ ਲੋਕਲ ਨੂੰ ਤਾਂ ਸਾਰਿਆਂ ਨੂੰ ਪਤਾ ਹੀ ਹੈ। ਤੇ ਆਪਣਾ ਕਿਹੜਾ ਪਿੰਡ ਹੈ ਜੀ?
ਲੌਂਗੋਵਾਲ।
ਤੁਹਾਡਾ ਲੌਂਗੋਵਾਲ।
ਹਾਂਜੀ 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 ਬਾਈ ਇਹਨਾਂ ਤੋਂ ਪਹਿਲਾਂ ਵੀ ਦਵਾਈਆਂ ਲੈ ਕੇ ਵਰਤੇ ਆ।
ਤੁਸੀਂ ਵੀ ਇੱਥੇ ਪਹਿਲਾਂ ਵੀ ਲੈ ਕੇ ਆਏ ਹੋ, ਜੁੜ ਕੇ ਵਧੀਆ ਰਿਜ਼ਲਟ ਨੇ ਨਾ।
ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ ਰਿਜ਼ਲਟ ਹੈ ਜੀ।
ਤੇ ਇੱਧਰ ਤੁਹਾਡਾ ਕਿਹੜਾ ਪਿੰਡ ਹੈ ਜੀ?
ਮੱਲਾ ਰਸੂਲਪੁਰ ਜੀ।
ਮੱਲਾ ਰਸੂਲਪੁਰ। ਇਹ ਕਿੱਥੇ ਰਹਿ ਗਿਆ?
ਮਹਿਤਿਆਣੇ ਸਾਹਿਬ ਕੋਲੇ।
ਮਹਿਤਿਆਣਾ ਸਾਹਿਬ ਲਵੇ।
ਹਾਂਜੀ
ਤੁਸੀਂ ਵੀ ਬਾਈ ਉਹਨਾਂ ਦੀ ਵੀਡੀਓ ਦੇਖੀ ਸੀ?
ਹਾਂਜੀ
ਓਕੇ।
ਬਾਬੂ ਜੀ,
ਤੇ ਤੁਸੀਂ ਬਾਈ ਕਿੰਨੇ ਚਿਰ ਤੋਂ ਜੁੜੇ ਹੋਏ ਹੋ?
ਹਾਂਜੀ ਹੋ ਗਏ ਬਾਈ ਜੀ ਇੱਕ ਦੋ ਸਾਲ ਜੀ। ਉਹਨਾਂ ਦਾ ਜਿਹੜਾ ਤੋਂ ਪਹਿਲਾਂ ਆਪਣੀ ਐਡ ਕੀਤੀ ਹੈ ਬਾਈ ਜੀ ਨੇ ਦੱਸਿਆ ਉੱਤਮ ਗੋਲਡ ਪਲੱਸ ਜੀ।
ਉੱਤਮ ਗੋਲਡ ਪਲੱਸ ਪਲੱਸ।
ਹਾਂਜੀ, ਤੇ ਉਹ ਪਾਇਆ ਸੀ ਜੀ ਆਪਾਂ ਨੇ, ਹੁਣ ਰਿਸ਼ਤੇਦਾਰੀ 'ਚ ਭੇਜਣਾ ਪਾਤੜਾਂ ਜੀ।
ਹਾਂ ਹਾਂ। ਓਕੇ।
ਉਹਨਾਂ ਨੇ ਸਪੈਸ਼ਲੀ ਡਿਮਾਂਡ ਤੇ ਮੰਗਾਇਆ ਵੀ ਸਾਨੂੰ ਭੇਜ। ਹੁਣ ਮੈਂ ਬੱਸ ਤੇ ਲੈ ਆਹ ਲਿਆ ਬਾਈ ਤੁਹਾਡੇ ਆਉਣ ਤੋਂ ਪਹਿਲਾਂ, ਲੈ ਕੇ ਬਿੱਲ ਕਰਾ ਕੇ ਪੈਕਿੰਗ ਕਰਾ ਕੇ ਰੱਖਿਆ, ਹੁਣ ਬੱਸ ਵਾਲੇ ਨੂੰ ਫੜਾਉਣਾ ਇੱਥੋਂ, ਉੱਥੇ ਲੈ ਕੇ ਜਾ ਰਹੇ ਨੇ ਜੀ।
ਅੱਛਾ। ਹੂੰ ਓਕੇ। ਵੈਸੇ ਉੱਤਮ ਗੋਲਡ ਤਾਂ ਨਾ ਇੱਕ ਐਸਾ ਪ੍ਰੋਡਕਟ ਹੈ ਯਾਰ, ਇਹਦੀ ਇੰਨੀ ਕੁ ਡਿਮਾਂਡ ਹੋਈ ਪਈ ਹੈ, ਜਿਹਨੇ ਇੱਕ ਵਾਰੀ ਪਾ ਲਿਆ ਉਹਨੇ ਬਾਰ-ਬਾਰ ਨਾ।
ਬਹੁਤ ਹਾਂਜੀ ਹਾਂਜੀ, ਬਹੁਤ ਵਧੀਆ। ਬਿਲ ਬਿਲਕੁਲ ਬਿਲਕੁਲ ਜੀ,
ਇਹ ਬਾਕੀ ਖਾਲਸਾ ਜੀ ਦੱਸਦੇ ਹੁੰਦੇ ਵੀ ਇਹਨਾਂ ਦਾ ਝਾੜ ਵੀ ਬਹੁਤ ਜ਼ਿਆਦਾ ਵਧਾਇਆ ਹੈ।
ਬਹੁਤ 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 ਜੀ।
ਖਾਲਸਾ ਜੀ, ਕਿੰਨਾ ਝਾੜ ਵਧਾਇਆ ਇਹਦਾ?
ਇਹ ਵੀਰੇ ਐ ਮੰਨ ਕੇ ਚੱਲ ਜਿਵੇਂ ਹੁਣ ਪਿਛਲੇ ਸਾਲ ਸੀਗਾ, ਪਿਛਲੇ ਸਾਲ ਸਾਨੂੰ ਆਪ ਆਪਣੇ ਕਸਟਮਰਾਂ ਨੇ ਬਾਈ ਦੱਸਿਆਗਾ, ਕਹਿੰਦੇ ਵੀ ਆਹ ਚੀਜ਼ ਨੇ ਤੁਹਾਡੀ ਨੇ ਬਾਈ ਬਚਾ ਲਏ।
ਹਾਂ ਹਾਂ ਹਾਂ। ਅੱਛਾ,
ਐ ਮੰਨ ਕੇ ਚੱਲ ਕਿੱਲੇ ਚੋਂ ਦਸ ਦਸ ਮਣੇ ਦਾ ਝਾੜ ਵਧਾਇਆ ਬਾਈ, ਦਸ ਦਸ ਮਣੇ ਦਾ ਬਾਈ।
ਇੱਕ ਕਿੱਲੇ ਚੋਂ ਦਸ ਦਸ ਮਣ ਦਾ।
ਆਪਾਂ ਬੰਦਿਆਂ ਦੇ ਨੰਬਰ ਵੀ ਦੇ ਸਕਦੇ ਆਂਗੇ ਜੇ ਕੋਈ ਚਾਹੇ।
ਓਕੇ, ਠੀਕ ਹੈ ਜੀ।
ਠੀਕ ਹੈ ਜੀ,
ਤੇ
ਬਾਈ
ਬਾਈ ਨਾਲ ਕਰਾ ਦਿਓ ਗੱਲ।
ਹੂੰ
ਨੰਬਰ ਤਾਂ ਕੀ ਲੈਣੇ ਨੇ, ਆਪਾਂ ਵਰਤਿਆ ਖੁਦ ਆਪਾਂ।
ਅੱਛਾ,
ਹਾਂ, ਬਹੁਤ ਵਧੀਆ ਪ੍ਰੋਡਕਟ ਹੈ ਜੀ। ਕੋਈ ਹੁਣ ਜੇ ਆਪਾਂ ਨੇ ਵਰਤਿਆ ਤਾਂ ਹੀ ਆਪਾਂ ਰਿਸ਼ਤੇਦਾਰੀ 'ਚ ਭੇ ਭੇਜ ਰਹੇ ਹਾਂ ਜੀ।
ਠੀਕ ਹੈ ਜੀ, ਤਾਂ ਹੀ ਦੁਬਾਰੇ ਆ ਰਹੇ ਹੋ।
ਹਾਂਜੀ ਹਾਂਜੀ
ਬਿਲਕੁਲ ਜੀ। ਬਾਕੀ ਨਾ ਇੱਕ ਆਪਾਂ ਜਿਵੇਂ ਕਹਿ ਦਈਏ, ਆਪ ਆਪਾਂ ਆਪ ਯਕੀਨ ਦਵਾ ਦਿੰਦੇ ਆ ਵੀ ਅਸੀਂ ਵਰਤੇ ਆ ਨਾ, ਰਿਸ਼ਤੇਦਾਰ ਵੀ ਕਹਿੰਦੇ ਵੀ ਸਾਡਾ ਵੀ ਫਾਇਦਾ ਹੋ ਜੇ, ਹਨਾ।
ਹਾਂਜੀ, ਵਰਤਿਆ ਬਿਲਕੁਲ ਜੀ। ਹਾਂਜੀ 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 ਹਾਂਜੀ।
ਤੇ ਆਹ ਬਾਈ ਉਰੀ ਅੱਜ ਕਿਹੜੇ ਪਿੰਡੋਂ ਆਏ ਨੇ, ਇਹਨਾਂ ਨੇ ਪੁੱਛ ਰਹੀ ਹੈ। ਤੁਹਾਡਾ ਕਿਹੜਾ ਪਿੰਡ ਹੈ ਜੀ?
ਅਸੀਂ ਤਾਂ ਬਰਨਾਲੇ ਕੋਲੋਂ ਆਏ ਆ ਜੀ, ਉਪਲੀ ਪਿੰਡ।
ਬਰਨਾਲੇ ਲਵੇ ਉਪਲੀ ਪਿੰਡ, ਨਿਰਮਲ ਟਰੈਕਟਰ ਵਾਲੇ ਦੇ ਪਿੰਡੋਂ,
ਹਾਂ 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 ਹਾਂ, ਸਹੀ ਗੱਲ ਹੈ।
ਹਨਾ। ਤੇ ਅੱਜ ਤੁਸੀਂ ਮਤਲਬ ਇੱਥੇ ਵੀਡੀਓ ਦੇਖ ਕੇ ਆਏ ਹੋ?
ਅਸੀਂ ਵੀਡੀਓ ਤਾਂ ਚ- ਚਲੋ ਦੇਖੀ ਨਹੀਂ ਕਿ ਐਵੇਂ ਝੂਠ ਬੋਲੀਏ, ਤੇ ਅਸੀਂ ਦਵਾਈ ਲੈਣੀ ਸੀ ਪੌਦ ਦੀ, ਮੈਂ ਕਿਹਾ ਚੱਲ ਖੜਦੇ ਆਏ, ਦੋ ਮਿੰਟ ਐਂ ਖੜ ਗਏ ਸੀ ਅਸੀਂ।
ਹਾਂ। ਓਕੇ, ਠੀਕ।
ਹਾਂ, ਇਸ ਕਰਕੇ।
ਬਾਈ ਨੇ ਦੇਖਿਆ ਵੀਡੀਓ।
ਅੱਛਾ, ਬਾਈ ਨੇ ਵੀਡੀਓ ਦੇਖੀ ਆ, ਉਹਨਾਂ ਦੇ ਤੁਸੀਂ ਨਾਲ ਆਏ ਹੋ।
ਆਹ ਵੀ ਬਾਈ ਨੇ ਦੇਖਿਆ, ਹਾਂ, ਉਹ ਨਾਲ ਹੀ ਨੇ ਮੇਰੇ, ਨਾਲ ਹੀ ਆਇਆ। ਹਾਂ ਜੀ।
ਓਕੇ। ਤੇ ਤੁਹਾਡਾ ਕੀ ਨਾਮ ਆ ਵੀਰੇ?
ਮੇਰਾ ਭਗਤ ਆ ਜੀ।
ਭਗਤਾ। ਆਹੀ ਹੈ ਜਿਹੜਾ ਰਾਜਗੜ੍ਹ ਉੱਪਰ ਹੀ ਤੁਹਾਡਾ?
ਮੈਂ ਕੁੱਬੇ ਪਿੰਡ ਵੀਰੇ ਜੀ।
ਅੱਛਾ, ਤੁਹਾਡਾ ਕੁੱਬੇ ਪਿੰਡ ਹੈ, ਇਹ ਤੁਹਾਡੇ ਰਿਸ਼ਤੇਦਾਰ ਹੋਣਗੇ।
ਹਾਂਜੀ, ਪ੍ਰਾਹੁਣਾ ਜੀ ਆਪਣਾ।
ਠੀਕ ਆ। ਤੁਸੀਂ ਕਿੰਨੇ ਟਾਈਮ ਤੋਂ ਵੀਡੀਓ ਦੇਖਦੇ ਹੋ?
ਮੈਨੂੰ ਤਾਂ ਹੋ ਗਏ ਦੋ ਮਹੀਨੇ ਤਿੰਨ ਜੀ।
ਦੋ ਮਹੀਨੇ।
ਚਲੋ ਬਾਕੀ ਤੁਹਾਡਾ ਨਾ ਫਾਇਦਾ ਹੋਊਗਾ ਹਨਾ। ਤੇ ਆਏ ਪਹਿਲੀ ਵਾਰ ਅੱਜ? ਓਕੇ, ਠੀਕ ਹੈ। ਤੇ ਲੈ ਮਿੱਤਰੋ, ਇੱਕ ਨਾ ਬਜ਼ੁਰਗ ਇੱਧਰ ਬਾਹਰਲੇ ਪਾਸੇ ਫੋਨ ਸੁਣਨ ਗਏ ਹੋਏ ਆ, ਉਹਨਾਂ ਦੇ ਨਾਲ ਵੀ ਤੁਹਾਡੀ ਗੱਲ ਕਰਵਾ ਦਿੰਦੇ ਹਾਂ। ਉਹ ਵੀ ਇੱਧਰੋਂ ਕਾਫੀ ਦੂਰੋਂ ਦੱਸਦੇ ਸੀਗੇ। ਤੇ ਬਾਕੀ ਤੁਸੀਂ ਕੋਈ ਵੀ ਪ੍ਰੋਡਕਟ ਲੈਣਾ ਹੁੰਦਾ ਤਾਂ ਮੈਂ ਇੱਧਰਲੇ ਪਾਸੇ ਆਈ। ਅਸਲ ਜੇ ਖਾਲਸਾ ਜੀ ਦੇ ਮੁਤਾਬਕ ਤੁਸੀਂ ਪ੍ਰੋਡਕਟ ਪਾਉਂਗੇ ਤਾਂ ਤੁਹਾਡਾ ਫਾਇਦਾ ਹੋਣਾ ਹੀ ਹੋਣਾ, ਕਿਉਂਕਿ ਇੱਥੇ ਹਰੇਕ ਬੰਦਾ ਐਕਸਪਰਟ ਹੈ ਨਾ ਪੂਰਾ। ਤੇ ਤੁਸੀਂ ਇਹ ਲਾ ਲਓ ਵੀ ਤੁਸੀਂ ਜੰਮਦੇ ਹੀ ਜਿਵੇਂ ਕਹਿੰਦੇ ਖੇਤੀਬਾੜੀ ਦੇ ਨਾਲ ਜੁੜੇ ਹੋਏ ਹੋ। ਤੇ ਅਗਰ ਤੁਹਾਡੇ ਮਨ ਦੇ ਵਿੱਚ ਹੈ ਵੀ ਅਸੀਂ ਆਹ ਪ੍ਰੋਡਕਟ ਲੈਣਾ, ਤੁਹਾਨੂੰ ਹਰ ਇੱਕ ਹੀ ਮਿਲ ਜੂਗਾ, ਆ ਜਿੰਨੀ ਮਰਜ਼ੀ ਲੈ ਜਿਓ ਆ ਕੇ। ਬਹੁਤ ਵੱਡਾ ਬਾਈ ਉਹਨਾਂ ਦਾ ਇਹ ਕੈਸ਼ ਕਾਊਂਟਰ ਹੈ। ਪਰ ਗੱਲ ਇਹ ਹੈ ਵੀ ਜਦੋਂ ਤੁਸੀਂ ਨਗਦ ਲੈਣ ਆਉਂਗੇ ਤੁਹਾਡਾ ਬਹੁਤ ਵੱਡਾ ਫਾਇਦਾ ਹੁੰਦਾ, ਆਪਣਾ ਵਾਕਈ ਵੈਸੇ ਹੀ ਫਾਇਦਾ ਹੁੰਦਾ। ਜਦੋਂ ਕਿਤੋਂ ਆਪਾਂ ਉਧਾਰ ਸਮਾਨ ਚੱਕਦੇ ਆ, ਉੱਥੇ ਤੁਹਾਨੂੰ ਵੀ ਪਤਾ ਵੀ ਤੁਹਾਡੇ ਨਾਲ ਕੀ ਬਣ ਜਾਂਦਾ। ਤੇ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਬਾਪੂ ਕਿਹੜਾ ਪਿੰਡ ਹੈ?
ਮਹਿਰੋਂ ਮੋਗੇ ਕੋਲੇ।
ਮੋਗੇ ਕੋਲੇ ਮਹਿਰੋਂ।
ਮਹਿਰੋਂ ਪਿੰਡ ਆ।
ਇਹ ਮਹਿਰੋਂ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਤੁਹਾਡੇ ਪਿੰਡ ਦੀ ਨੇ?
ਉਹੀ ਮਹਿਰੋਂ। ਹਾਂ ਸਾਡੇ।
ਓਕੇ ਓਕੇ ਓਕੇ। ਤੇ ਅੱਜ ਤੁਸੀਂ ਉਰੇ?
ਠੀਕ ਹੈ। ਅਸੀਂ ਇਹਨਾਂ ਦੇ ਨਾਲ ਆਏ ਹਾਂ, ਇਹਨਾਂ ਨੇ ਵੇਖੀ ਸੀ ਇਹਨਾਂ ਦੀ
ਅੱਛਾ, ਵੀਡੀਓ ਦੇਖ ਕੇ ਆਏ ਹੋ?
ਵੀਡੀਓ ਵੇਖ ਕੇ ਆਏ।
ਓਕੇ, ਪਹਿਲਾਂ ਤਾਂ ਨਹੀਂ ਕਦੇ ਆਏ?
ਨਹੀਂ, ਪਹਿਲਾਂ ਨਹੀਂ ਆਏ, ਅੱਜ ਆਏ।
ਇਸ ਵਾਰੀ ਆਏ ਹੋ?
ਹਾਂ ਜੀ।
ਓਕੇ। ਤੇ ਲੈ ਮਿੱਤਰੋ, ਜੇ ਤੁਸੀਂ ਵੀ ਇਹ ਸੋਚਦੇ ਹੋ ਵੀ ਸਾਡਾ ਬਹੁਤ ਵੱਡਾ ਫਾਇਦਾ ਹੋਵੇ ਤਾਂ ਇੱਕ ਵਾਰੀ ਖਾਲਸਾ ਪੈਸਟੀਸਾਈਡ ਕੈਸ਼ ਕਾਊਂਟਰ ਪੁਲਿਸ line road ਤੇ ਸੰਗਰੂਰ ਜ਼ਰੂਰ ਆਇਓ, ਤੁਹਾਡਾ ਵਾਕਈ ਫਾਇਦਾ ਹੋਊਗਾ। ਬਾਕੀ ਨੰਬਰ ਆਪਾਂ ਸਕਰੀਨ ਤੇ ਚਲਾਤੇ, ਕਿਸੇ ਦਵਾਈ ਦਾ ਰੇਟ ਪੁੱਛਣਾ ਜਾਂ ਕੋਈ ਜਾਣਕਾਰੀ ਲੈਣੀ ਹੈ ਤਾਂ ਹੁਣੀ ਫੋਨ ਲਾ ਲਓ।